ਦੇਖੋ ਜੀ ਕਾਕੂ ਏ, ਦੇਖ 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 ਦੇਖ। ਆਹ ਮਸ਼ੀਨ 'ਚ ਰੱਖਿਆ ਸੀ। ਆਹ ਦੇਖੋ, ਉੱਦਾਂ ਹੁਣ ਠੀਕ ਆ, ਅੱਗੇ ਨਾਲੋਂ ਨੋਰਮਲ ਆ। ਇੱਧਰ ਨਿਆਣੇ ਵਿਚਾਰੇ ਬਹੁਤ ਛੋਟੇ ਛੋਟੇ। ਆਹ ਦੇਖੋ ਕਿੱਦਾਂ, ਦੇਖੋ, ਆਹ ਦੇਖੋ ਨਿਆਣੇ ਦਾ ਯਾਰ ਦੇਖ ਨਹੀਂ ਹੁੰਦੇ। ਇੱਧਰ ਦੇਖੋ, ਆਹ ਵੀ ਬੱਚੇ ਇੱਧਰ, ਉੱਧਰ ਵੀ ਬੱਚੇ, ਉੱਧਰ ਬੱਚੇ ਹੈ ਨਾ। ਬਸ ਬੱਚਿਆਂ ਲਈ ਦੁਆ ਕਰਿਆ ਕਰੋ। ਆਹ ਦੇਖੋ ਕਾਕਾ, ਮੈਂ ਫੇਸ ਨਹੀਂ ਦਿਖਾਉਣਾ ਕਿਸੇ ਬੱਚੇ ਦਾ, ਉੱਦਾਂ ਤੁਹਾਨੂੰ ਮੈਂ ਦਿਖਾਉਂਦਾ। ਆਹ ਦੇਖੋ, ਆਹ ਦੇਖੋ ਸਾਡੇ ਵਾਲਾ। ਇਹ ਆ ਹਰ ਹੋਸਪਿਟਲਾਂ ਦੇ ਵਿੱਚ ਬੱਚੇ ਵਿਚਾਰਾ ਰੋਂਦਾ ਪਿਆ, ਦੇਖੋ, ਉਹ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਵੀ ਇੱਧਰ ਮੰਮੀ ਹੁਣੀ ਆਏ ਆ ਇੱਧਰੋਂ ਜੰਡੂ ਸਿੰਘੇ ਤੋਂ, ਤੇ ਕਿੰਨਾ ਕੁਝ ਲਿਆਏ ਆ ਦੇਖੋ। ਮਨਵੀਰ ਦਾ ਬਿਸਕੁਟ ਲੈ ਕੇ ਬਹਿ ਗਿਆ। ਮੰਨੂ ਓਏ, ਮੈਨੂੰ ਕਿੰਨੇ ਦਿੱਤੀ ਚੀਜੀ ਮਨਵੀਰ?
ਦਾਦੀ ਨੇ ਕਹਿ ਦਾਦੀ ਨੇ,
ਹੈਂ, ਕਿੰਨੇ ਦਿੱਤੀ ਆ? ਹੈਂ ਓਏ ਨੰਨੂ ਏ,
ਦਾਦੀ ਮਾਂ ਨੇ ਕੇਲੇ ਲਿਆ ਕੇ ਰੱਖੇ ਸੀ।
ਕਰੀਮ ਕਹਿੰਦਾ। ਲੋ ਵੀ
ਪਤਾ ਨਹੀਂ ਹੁਣ ਤੁਹਾਨੂੰ ਪਸੰਦ ਆਉਣਾ ਕਿ ਨਹੀਂ ਆਉਣਾ।
ਨਹੀਂ ਨਹੀਂ ਪਸੰਦ ਕਿਉਂ ਨਹੀਂ ਹੋਣਾ, ਸਾਰਾ ਕੁਝ ਹੀ ਪਸੰਦ ਆ। ਖਾ ਜਾਣੀ ਆਪਾਂ ਰੋਟੀ ਕੋਈ ਨਾ। ਹੂੰ। ਤੁਸੀਂ ਮੈਨੂੰ ਥੱਲੇ ਆਵਾਜ਼ ਮਾਰ ਲੈਂਦੇ, ਮੈਂ ਆ ਜਾਣਾ ਸੀ ਤੁਹਾਡੇ ਤੋਂ ਸਮਾਨ ਫੜਨ।
ਇਹ ਚ ਉਹ ਦੂਸਰਾ ਆ ਰੋਟੀ ਟਿਫਨ। ਦੱਸੋ ਲੈ। ਗਰਮ ਆ, ਇਹ ਚ ਗਰਮ
ਲੈ ਤਾਂ ਸਿੱਧਾ ਕਰੋ ਡੱਬਾ, ਪੁੱਠਾ ਰੱਖਿਆ, ਪੁੱਠਾ। ਹਾਂ ਹਾਂ, ਘੁਮਾ ਕੇ।
ਗਰਮ ਹੋਣੀ ਇਹ ਚ।
ਹਾਂ,
ਨਹੀਂ, ਰੋਟੀ ਆ ਨਾ ਗੁੰਨਣ ਵਾਲੀ ਚੀਜ਼।
ਰੋਟੀ ਨਹੀਂ, ਤੁਸੀਂ ਤਾਂ ਕੰਟੀਨ ਹੀ ਖੋਲਤੀ ਉੱਪਰ। ਲੋ ਬਈ, ਤੁਸੀਂ ਵੀ ਖਾਇਓ ਰੋਟੀ, ਮਾਤਾ ਖਾ ਲਿਓ, ਬਹਿ ਜਾਓ ਉੱਥੇ। ਲੋ ਵੀ ਦੀਦੀ ਹੁਣੀ ਆ, ਸ਼ਾਨ ਦੀਦੀ ਹੁਣੀ ਨੇ ਮੰਮਾ ਆਏ ਹੋਏ ਆ ਜੰਡੂ ਸਿੰਘੇ ਤੋਂ, ਤੇ ਰੋਟੀ ਲੈ ਕੇ ਆਏ ਆ। ਤੇ ਕੱਲ੍ਹ ਫੋਨ ਆਇਆ ਸੀ ਮੰਮੀ ਉਹਨਾਂ ਦਾ, ਕਹਿੰਦੇ ਵੀ ਆਉਣਾ ਆ ਮੈਂ। ਮਨਵੀਰ ਤਾਂ ਚੱਕ ਲਏ ਬਿਸਕਿਟ ਮਨਵੀਰ ਨੇ। ਮਨਵੀਰ ਥੱਲੇ ਰੱਖੋ, ਥੱਲੇ ਥੱਲੇ ਥੱਲੇ।
ਆ ਖਾ ਲਾ ਪੁੱਤ, ਵਿਕਰਮ ਖਾ ਲਾ ਪੁੱਤ।
ਹਾਂਜੀ ਹਾਂਜੀ। ਲੈ
ਮੈਨੂੰ ਤਾਂ ਕੰਮ ਪੈ ਰਹਿੰਦੇ ਨੇ, ਤਾਂ ਮੈਂ ਤਾਂ ਰੋਟੀ ਰੋਜ਼ ਲੈ ਕੇ ਹੁਣ ਕੱਲ੍ਹ ਨੂੰ ਥਾਣੇ ਜਾਣਾ ਹੈ, ਕਿਸੇ ਦਾ ਕੇਸ ਆ।
ਕੀ ਚੱਕਰ ਪੈ ਗਿਆ? ਅੱਛਾ ਅੱਛਾ, ਤੁਹਾਡਾ ਉੱਧਰ ਵੀ ਕੰਮ ਪਿਆ ਹੀ ਰਹਿੰਦਾ ਨਾ ਥਾਣਿਆਂ ਠੂਣਿਆਂ ਵੱਲ ਕਦੀ ਕਿਸੇ।
ਕਦੇ ਉਹ ਮੈਨੂੰ ਜਾਣ ਨਾ ਪਛਾਣ, ਮੇਰਾ ਨੰਬਰ ਦੇ।
ਲੋ ਵੀ ਮਾਤਾ ਦੀ ਬਣਾਈ ਹੋਈ ਰੋਟੀ ਲੱਗੇ ਖਾਣ, ਤੇ ਇੱਧਰ ਪ੍ਰੀਤ ਖਾਓ ਤੋ ਰੋਟੀ। ਚਲੋ ਮਨਵੀਰ ਇੱਥੇ ਆ ਜਾ, ਨੰਨੂ ਮਨਵੀਰ ਆ ਜਾ ਆ ਜਾ। ਲੋ ਵੀ ਸਲਾਦ ਵੀ ਲੈ ਕੇ ਆਇਆ ਆ ਲੋ ਜੀ। ਹਾਂਜੀ, ਕੀ ਕਹਿੰਦਾ ਇਹ? ਕਹਿੰਦਾ ਚਲੋ, ਕਹਿੰਦਾ ਪਾਪਾ ਨਾਨੀ ਨੂੰ ਬੁਲਾਉਣਾ ਮੈਂ। ਨਾਨੀ ਨਹੀਂ ਆਈ ਓਏ? ਚਲੋ ਖਾਈਏ ਫਿਰ। ਇਹਦੇ ਮੂੰਹ ਤੇ ਕਦੇ ਲਾਈਟ ਪਈ ਜਾਂਦੀ ਇੱਧਰ ਨੂੰ। ਇੱਧਰੋਂ ਆਹ ਦੇਖੋ, ਹੁਣ ਦੇਖੋ ਆ ਗਏ ਜੀ। ਚਲੋ ਆ ਪੜ ਲਈ ਜੀ ਬਾਅਦ ਚ ਠੀਕ ਆ। ਲੈ ਤੇ ਨਾ ਮੈਂ ਕਰ ਲੈਣਾ ਸੈੱਟ। ਦੇਖ ਲਾ ਮੈਂ ਫਿਰ ਉਹ ਓਕੇ ਆ। ਇਹ ਕੈਮਰਾ ਖਰਾਬ ਹੋ ਗਿਆ ਇਹਦਾ, ਪਤਾ ਨਹੀਂ ਕੀ ਹੋ ਗਿਆ ਕੈਮਰਾ ਮੇਰੇ ਵਾਲਾ ਬੰਦ ਹੋ ਗਿਆ ਮੇਰੇ ਵਾਲਾ। ਇੱਥੇ ਖਿੱਚ ਲੈ। ਆ ਦੇਖੋ, ਚਲੋ ਚਲੋ ਬਈ।
ਲੈ
ਹਾਂਜੀ, ਲੋ ਵੀ ਆਪਾਂ ਆਏ ਆ ਘਰੇ। ਥੋੜੇ ਦਿਨ ਤੱਕ ਆਪਾਂ ਨੂੰ ਛੁੱਟੀ ਮਿਲ ਜਾਣੀ ਹੈ, ਉਹਦੇ ਕਰਕੇ ਸਫਾਈ ਸਫਾਈ ਕਰ ਲਈਏ ਮੈਂ ਕਿਹਾ, ਹਨਾ।
ਹੁਣ ਕੀ, ਸਫਾਈ ਤਾਂ ਕਰਨੀ ਪੈਣੀ ਆ।
ਦੇਖੇ ਅੰਦਰ, ਦੇਖ ਅੰਦਰ
ਖਲਾਰਾ ਬਹੁਤ ਪਿਆ ਹੋਇਆ ਅੰਦਰ।
ਖਲਾਰਾ ਪਿਆ ਆ, ਆਪਾਂ ਕੋਈ ਨਾ ਕਰ ਦੇਣੀ ਰੱਖੀ ਸਫਾਈ। ਆਪਾਂ ਇੱਦਾਂ ਕਰਦੇ ਹਾਂ, ਪਹਿਲਾਂ ਲਾਈਟਾਂ ਦੇ ਥੱਲੇ ਵਾਲੀਆਂ ਨਾ, ਹਨਾ।
ਹੂੰ
ਓਕੇ ਹੋ ਗਈਆਂ ਲਾਈਟਾਂ।
ਹੂੰ
ਆ ਜਿਹੜਾ ਮੰਜਾ ਆ, ਮੰਜਾ ਇੱਥੇ ਲਾ ਦਿੰਦੇ ਆ ਨਾਲ, ਹਨਾ। ਪਹਿਲਾਂ ਇੱਦਾਂ ਕਰਦੇ, ਪਹਿਲਾਂ ਕੋਠੇ ਸਫਾਈ ਕਰਦੇ ਆ ਨਾ, ਪਹਿਲਾਂ ਕੋਠੇ ਵੱਲੋਂ ਆ, ਥੱਲੇ ਵੱਲੋਂ ਬਾਅਦ ਹੁੰਦੇ।
ਹੋਰ।
ਪਹਿਲਾਂ ਕੋਠੇ ਸਫਾਈ ਕਰ ਲੈਂਦੇ ਆ। ਕੋਠੇ ਤੇ ਤਾਂ ਨਾ ਵੀ ਚੱਲ ਨਿਆਣੇ ਨੇ ਆਉਣਾ ਯਾਰ ਮੁਰਗੇ ਨੇ।
ਆਹੋ।
ਬਾਬਾ ਗਰਮੈਸ਼ ਬੜੀ ਹੁੰਦੀ
ਨਹੀਂ, ਅਗਰ ਮੈਂ ਤੈਨੂੰ ਪਤਾ ਤਾਂ
ਹੈ। ਚੱਲ ਆ ਜਾ,
ਹਾਂ, ਕਮਰੇ 'ਚ ਗਰਮੈਸ਼ ਕਿੰਨੀ ਹੋਈ।
ਗਰਮੈਸ਼ ਬਹੁਤ ਆ। ਇਹਨੂੰ ਚਲਾ ਦਈਏ ਪੱਖੇ ਨੂੰ ਦਸ ਮਿੰਟ, ਹਨਾ।
ਹੂੰ।
ਮੂੰਹ ਦੇ ਕਿੰਨਾ ਆਇਆ ਓਏ, ਹੈਂ।
ਬਹੁਤ ਸੇਕਾ ਮਾਰ, ਬਹੁਤ ਸੇਕ ਮਾਰਨ
ਉਹੀ ਤਾਂ ਗੱਲ ਹੈ, ਨਿਆਣਾ ਕਿੱਦਾਂ ਰੱਖਣਾ ਅੰਦਰ ਕਿ ਨਹੀਂ?
ਹੂੰ।
ਔਖਾ ਨਹੀਂ ਹੋ ਜੂ,
ਉਹ ਤਾਂ ਹੈਗਾ ਹੀ।
ਹਨਾ।
ਹੂੰ।
ਬਸ ਤੇ ਠੀਕ ਆ, ਤੋਂ ਬਾਹਰ ਨਿਕਲੀ ਹਨਾ। ਉਹ ਏਸੀ ਚਲਾ ਦਿੰਦੇ ਕਮਰੇ ਦਾ। ਆ ਜਾ। ਉਹਨਾਂ ਦਾ ਉਹ ਕਮਰਾ ਖੁੱਲਾ ਛੱਡ ਦਿਆਂਗੇ ਜਿੱਦਾਂ ਮੈਂ ਗਲਤੀ ਕਰ ਦੇਣਾ।
ਹੋ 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 ਹੋ।
ਏਸੀ ਲਾ,
ਬਹੁਤ ਜ਼ਿਆਦਾ ਗਰਮ ਆ ਓਏ ਇੱਧਰ ਓਏ। ਲਾਈਟਾਂ ਦਾ ਜਗਾ ਲੈ ਤੈਨੇ।
ਏਸੀ ਨਹੀਂ ਚੱਲਿਆ,
ਹੂੰ।
ਏਸੀ ਨਹੀਂ ਚੱਲਿਆ,
ਚੱਲਿਆ ਈ। ਹੂੰ।
ਚੱਲਿਆ।
ਬਹੁਤ ਸੇਕਾ ਅੰਦਰ। ਸਫਾਈ ਸਫਾਈ ਕਰ ਲਈ ਆਪਾਂ ਵੀ।
ਦੋ ਮਿੰਟ ਕਰਤਾ ਬੰਦ ਕੈਮਰਾ। ਦੇਖੋ ਕਿੰਨਾ ਘੱਟਾ ਸੀਗਾ, ਹੋ ਗਿਆ ਗੱਦਾ ਸਾਫ ਹਨਾ। ਵਧੀਆ ਕੀਤਾ, ਘੱਟਾ ਘੁੱਟਾ ਨਿਕਲ ਗਿਆ, ਇੱਕ ਸਾਫ ਕਰ ਲਿਆ ਗੱਦਾ। ਦੇਖੋ ਹੁਣ ਇਹ ਬੈੱਡ ਬੁੱਡ ਸਾਫ ਸਾਰਾ ਕਰਨਾ, ਕਲੀਨ ਕਰਨਾ ਇੱਥੋਂ, ਝਾੜੂ ਝੂੜੂ ਫੇਰ ਕੇ ਪੋਚਾ ਪੂਚਾ ਲਾਉਣਾ। ਇੱਕ ਪੋਰਸ਼ਨ ਸਾਫ ਹੋ ਜਾਊਗਾ ਨਾ, ਦੂਜਾ ਦੂਜੀ ਵਾਰੀ ਫੇਰ ਆਪਾਂ ਕਰ ਲਾਂਗੇ ਇੱਕ ਵਾਰੀ ਆ ਕੇ। ਇੱਦਾਂ ਹੋ ਜਾਊਗਾ, ਸਾਫ ਹੋ ਜਾਊਗਾ ਸਾਰਾ। ਘੱਟਾ ਬਹੁਤ ਥੱਲੇ। ਚੱਲ ਬੱਸ ਕਰ ਸੌਰਵ,
ਇੱਥੇ ਕੋਈ ਬੰਦ
ਸਾਫ ਹੋ ਗਈ ਕੰਧ ਹਨਾ। ਲੈ ਉਹ ਨਾ ਬਲੋ ਨਾ
ਬੰਦ ਹੀ। ਆਏ ਓਏ। ਆਹ ਕੰਮ ਵਧੀਆ ਆਰਾਮ ਨਾਲ।
ਸਾਫ ਹੋਣਾ ਪਈ ਹਨਾ।
ਹੋਰ। ਹੂੰ।
ਆਹ ਸਲਾਬੇ ਨਾਲ ਨਾ ਕੰਧਾਂ ਖਰਾਬ ਹੋ ਗਈਆਂ ਯਾਰ, ਹੁੰਦੀਆਂ ਸਾਫ
ਹੂੰ।
ਤਾਂ ਸਾਫ ਹੋਈਆਂ ਯਾਰ।
ਹੋਰ। ਇਹ ਮੁੰਡੇ ਦੇ ਕੰਮ ਲਾ ਦੇ ਕੀ ਪਹਿਲਾਂ ਹੀ ਆ?
ਸਲਾਬੇ ਨਾਲ ਮਾਮਾ, ਸਲਾਬੇ ਨਾਲ ਹੋਈਆਂ ਗੰਦੀਆਂ।
ਅੱਛਾ।
ਮੈਂ ਧੋ ਕੇ ਲੈ ਗਿਆ ਇਹਨੂੰ ਪੋਚੇ ਨੂੰ। ਸਲਾਬੇ ਨਾਲ ਹੋਈਆਂ ਗੰਦੀਆਂ ਕੰਧਾਂ ਇਹ।
ਹੂੰ। ਹੂੰ।
ਆਹੋ
ਹੋਰ ਕੀ ਆ?
ਇਦਾਂ ਹੀ ਗੱਲ ਚਾਹੀਦੀ ਹੁੰਦੀ ਆ।
ਚੱਲ ਕੋਈ ਨਹੀਂ, ਲਿਆਵਾਂਗੇ।
ਆਹ ਮੇਰੀ ਵੀਡੀਓ ਨਾ ਚੱਲੇ ਹੈ। ਝਾੜੂ ਚੱਕੀ ਮੇਰਾ ਭਰਾ,
ਲਿਆਉਣਾ।
ਅਭੀ ਚੱਕ ਲੈ ਬਾਈ। ਮੇਰਾ ਕਮਰਾ ਬੜਾ ਸਾਫ ਹੋਇਆ ਹੈਂ।
ਹੋਰ ਕੀ।
ਹਾਂ, ਇੱਥੇ ਝਾੜੂ ਕਰ ਦੇਣਾ ਆਪਾਂ। ਹੋਏ ਲੱਗ ਗਿਆ ਪੋਚਾ ਤੇ ਨਹੀਂ?
ਦੇਖੋ। ਹੂੰ। ਹੋਰ ਕੀ।
ਬਾਕੀ ਇਦਾਂ ਆ ਵੀ ਚੱਲ ਇੱਕ ਵਾਰੀ ਜਦੋਂ ਮੁੰਡੇ ਨੂੰ ਲੈ ਕੇ ਆਉਣਾ ਆ ਇੱਕ ਦੋ ਦਿਨ ਪਹਿਲਾਂ, ਫੇਰ ਪੋਚਾ ਲਾ ਕੇ ਸਫਾਈ ਕਰਕੇ ਜਾਵਾਂਗੇ।
ਹੂੰ। ਹੋਰ ਕੀ।
ਇਨਫੈਕਸ਼ਨ ਨਹੀਂ ਰਹਿਣ ਦੇਣੀ ਅੰਦਰ ਭੋਰਾ।
ਡੈਟੋਲ ਡਟੂਲ ਲਿਆ ਕੇ ਮਲਦੀ ਆ ਇੱਕ ਵਾਰੀ।
ਹਾਂ, ਡੈਟੋਲ ਨਾਲ ਮਾਰਾਂਗੇ ਪੋਚਾ ਫਿਰ।
ਹੂੰ।
ਮੈਂ ਤਾਂ ਉੱਦਾਂ ਹੀ ਹਜੇ ਮਾਰਿਆ, ਉਹ ਫਿਰ ਡੈਟੋਲ ਨਾਲ ਮਾਰਾਂਗੇ ਕਿ ਨਹੀਂ?
ਹੋਰ ਕੀ, ਹੋਰ ਕੀ। ਮਿੱਟੀ ਬਹੁਤ ਪਈ ਗੱਤਿਆਂ ਦੀ।
ਤਾਂ ਹੀ ਝਾੜਦੇ ਆ ਨਾ, ਇਹ ਸਾਫ ਕਿੰਨਾ ਹੋ ਗਿਆ ਨਾ ਗੱਦਾ।
ਹੂੰ। ਹੂੰ। ਬਹੁਤ ਜ਼ਿਆਦਾ ਕਰ।
ਮੇਰਾ ਪਤਾ ਸਾਫ ਉੱਦਾਂ ਹੋ ਗਿਆ ਨਾ। ਚੱਲ ਆਏ ਅਭੀ ਕਰ ਲਈਏ।
ਹੋਰ ਹੋਰ। ਮਿੱਟੀ ਦੇ ਕਿੱਦਾਂ ਨਿਕਲਦੀ। ਇੱਧਰਲੇ ਕਮਰੇ ਪੱਖਾ ਬੰਦ ਕਰਨ ਦੇ, ਬਹੁਤ ਘੱਟਾ ਆਉਂਦੇ ਅੰਦਰ ਨੂੰ।
ਇੱਧਰਲੇ ਪਾਸੇ ਆ ਜਾ। ਮੈਨੂੰ ਤਾਂ ਇਹ ਆ ਵੀ ਗੱਦੇ ਗੁੱਦੇ ਸਾਫ ਤੇਰੇ ਵੱਜਦਾ।
ਉਹ ਭਰਾਵਾ, ਤੂੰ ਮੇਰੇ ਮੂੰਹ ਤੇ ਮਾਰਨ ਲੱਗਾ ਏ। ਬਹੁਤ ਜ਼ਿਆਦਾ ਦੇਖਿਆ।
ਬਾਕੀ ਫੇਰ ਝਾੜ ਦੇ ਦੋ ਵਾਰੀ
ਝਾੜਨੇ ਬਾਹਰ ਅੰਦਰ ਨਾ ਹੁਣ ਪੱਕੇ ਉਹ ਤਾਰ ਹਿੱਲ ਗਈ।
ਹੈ। ਅੰਦਰ ਹੈ ਹੀ ਨਹੀਂ, ਨਿਕਲਦਾ ਨਹੀਂ ਘੱਟਾ ਹੁਣ। ਉਹ ਹਲਾਈ ਯਾਰ ਪੱਖਾ। ਆ ਜਾ,
ਉਹ ਹੋਇਆ।
ਆ ਲਾ ਦੇ ਸਾਈਡ ਤੇ ਗੱਦਾ। ਇੱਕ ਵਾਰੀ ਤਾਰ ਨੂੰ ਗਾਂਹ ਨੂੰ ਕਰਤਾ।
ਛੋਟੇ ਚਾਰ।
ਇੱਧਰ ਆਇਆ ਤੂੰ
ਬਹੁਤ ਜ਼ਿਆਦਾ ਮਿੱਟੀ ਆ ਇਹਦੇ ਵਿੱਚ।
ਅੰਮਾ, ਹਜੇ ਤੂੰ ਇਹ ਦੇਖੋ ਸਾੜ ਤੇ ਘੱਟਾ ਆਇਆ ਇਕੱਲੇ ਤੇ।
ਹੂੰ।
ਚੰਗੇ ਟਾਈਮ ਤੇ ਆ ਗਏ ਆਪਾਂ, ਹਨਾ?
ਹੂੰ। ਹੋਰ ਕੀ।
ਇੱਥੇ ਭਰਾਵਾ ਨਿਆਣਾ ਤਾਂ ਅੱਗੇ ਇਨਫੈਕਸ਼ਨ ਬੱਚੇ ਨੂੰ ਘੱਟਾ ਘੁੱਟਿਆ ਤੇ ਪਹਿਲੇ ਸਾਫ਼ ਕਰਦਾ ਨਾ ਦੋ, ਇੱਕ ਵਾਰੀ ਫੇਰ ਆ ਜਾਂਗੇ ਕਰਦਾ ਨਾ ਤਰੀਕੇ ਨਾਲ ਦੇਖ ਜਾਂਗੇ।
ਹੂੰ। ਹੋਰ। ਗਰਮੀ ਬਹੁਤ ਜ਼ਿਆਦਾ।
ਝਾੜ ਆ ਗਈ ਯਾਰ। ਚੱਲ ਤੂੰ ਗਾਣਾ ਕੱਢਣਾ ਲੱਗਾ ਹੁਣ।
ਬਹੁਤ ਗੰਦ ਹੋਏ। ਦੇਖ ਲਾ, ਹੱਥ 'ਚ ਇੰਨਾ ਕੁਛ ਹੋ ਗਿਆ ਬਾਰਾਂ ਵੀਹਾਂ ਦਿਨਾਂ ਵਿੱਚ।
ਮਹੀਨੇ ਮਹੀਨੇ ਜਿਹਨਾਂ ਦੇ ਘਰ ਬੰਦ ਪਏ ਉਹ ਦੇ ਲਓ ਭਰਾਵਾ ਕਿਰਾਇਆਂ ਤੇ, ਨਾ ਕੰਜੂਸੀ ਕਰੋ।
ਉਹੀ। ਹੂੰ
ਆਹ ਕੁਝ ਹੁੰਦਾ ਹਾਲ। ਕਈ ਕਿਰਾਏ ਤੇ ਨਹੀਂ ਚੜ੍ਹਦੇ, ਪਰ ਉੱਦਾਂ ਫਿਰ ਏਦਾਂ ਖਰਾਬ ਹੋ ਜਾਂਦੇ ਆ।
ਹੂੰ ਹੂੰ
ਘਰ ਦੀ ਦੇਖ ਰੇਖ ਲਈ ਕਿਰਾਏ ਤੇ ਚਾੜ੍ਹ ਦੇਣਾ ਚਾਹੀਦਾ, ਖਰਾਬ ਨਹੀਂ ਹੁੰਦੇ,
ਇਹ ਤਾਂ ਹੈਗਾ ਹੀ ਹੈ।
ਹਨਾ?
ਹੂੰ
ਇੰਨਾ ਕੰਮ ਨਿਕਲਿਆ ਏ ਭਾਪੇ ਦੇ ਦੇ ਲਾ।
ਹੂੰ ਗਰਮੀ ਬਹੁਤ ਜ਼ਿਆਦਾ ਆ।
ਉਹ ਬਈ ਉਹ ਏਸੀ ਨਹੀਂ ਚੱਲਣ ਡਿਆ ਯਾਰ, ਉਹ ਵੀ ਪਤਾ ਨਹੀਂ ਬੰਦ ਹੋ ਗਿਆ, ਚੱਲਦਾ ਚੱਲਦਾ ਕਿੱਦਾਂ ਚੱਲਦਾ ਸਾਡੀ ਐਲ ਹਾਂ
ਹੂੰ ਇੱਦਾਂ ਕਰਾਂਗੇ, ਜਿੱਦਣ ਦੇ ਆਉਣ ਲੈ ਕੇ ਆਉਣੀ ਛੁੱਟੀ, ਜਿੱਦਣ ਛੁੱਟੀ ਲੈ ਕੇ ਆਉਣੀ।
ਹੈ ਉਹ ਤੋਂ ਇੱਕ ਦਿਨ ਪਹਿਲਾਂ ਆਪਾਂ ਦਿਖਾ ਦਿੰਦੇ।
ਆਹੋ, ਨਾਲੇ ਉਹ ਦਿਖਾ ਲਾਂਗੇ, ਨਾਲੇ ਕੂਲਰ ਜਿਹੜਾ ਥੱਲੇ ਵਾਲਾ ਪਿਆ ਉਹ ਚੱਕ ਲਿਆਵਾਂਗੇ, ਉੱਪਰ ਰੱਖ ਲਾਂਗੇ।
ਬਾਬਾ ਮੇਰੀ ਐਲ ਸੀ ਐਲ ਸੀ ਡੀ ਵੀ ਨਹੀਂ ਚੱਲਣ ਦੀ, ਐਲ ਸੀ ਡੀ ਵੀ ਨਹੀਂ ਚੱਲਣ ਦੀ। ਉਹ ਦੇਖੀ ਮਾੜਾ ਜਿਹਾ ਬੰਦ ਕਰੀ ਉਹ ਪੱਖੇ ਨੂੰ।
ਹੈਂ?
ਉਹ ਦੇਖੀ ਪੋਚਾ ਤੇ ਪਿਆ ਥੋੜਾ
ਆਹੋ, ਆ ਪਿਆ ਬੱਚੇ।
ਪਿਆ, ਪਾਣੀ ਰੱਖ ਕੇ ਭਰਨਾ ਪੋਚੇ 'ਚ
ਖਿੱਚ। ਉਹ ਕਿੱਥੇ ਗਿਆ ਜਿਹੜਾ ਟੱਪੂ ਜਿਹਾ?
ਹੈ
ਜਿਹੜਾ ਟੱਬੂ ਜਿਹਾ ਕਿੱਥੇ ਗਿਆ?
ਉਹ ਵੀ ਇੱਥੇ ਹੀ ਹੈ। ਨਹੀਂ ਵੀ ਹੈਗਾ ਕੋਈ ਨਾ, ਦੇ ਰੱਖ ਥੱਲੇ ਨੂੰ ਗਿੱਲਾ ਕਰ ਇਹਨੂੰ ਪਹਿਲਾਂ ਦੀ ਮਾਰ ਲਈ ਗਿੱਲਾ ਇੱਕ ਵਾਰੀ,
ਹੂੰ। ਆਹੋ, ਏਦਾਂ ਲਾਉਂਦੇ।
ਹਨਾ? ਹਾਂਜੀ, ਲੋ ਵੀ ਸਾਡਾ ਏਸੀ ਨਹੀਂ ਚੱਲਣ ਦਿਆ ਹੈਗਾ ਤੇ ਭਾਈ ਉਹਨਾਂ ਨੂੰ ਬੁਲਾਇਆ ਆ, ਭਾਈ ਉਹਨੂੰ ਸੈੱਟ ਕਰਨ ਆਏ ਆ। ਜਿੱਦਾਂ ਦੇ ਇੱਥੋਂ ਗਏ ਆ, ਉਹ ਤੋਂ ਬਾਅਦ ਏਸੀ ਚਲਾਇਆ, ਚੱਲੇ ਨਹੀਂ ਆ ਕੇ। ਭਾਈ ਕਹਿੰਦੇ ਦੇਖਦੇ ਆ ਕੀ ਹੋਇਆ ਇਹਨੂੰ। ਹੁਣ ਥੋੜ੍ਹੀ ਲਾਈਟ ਜ਼ਿਆਦਾ ਜ਼ਿਆਦਾ ਟਾਈਮ ਚੱਲਣ ਲੱਗ ਪਈ। ਉਹ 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 ਹੁਣ ਇੱਦਾਂ ਹੋ ਗਈ, ਜ਼ਿਆਦਾ ਚੱਲਣ ਲੱਗ ਪਈ। ਉਹ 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 ਲੋ ਭਾਈ ਦੇਖਦੇ ਕੀ ਹੋਇਆ ਕਹਿੰਦੇ। ਭਾਈ ਭੋਪਰ ਤੋਂ ਹੀ ਆ ਨਾ ਤੁਸੀਂ ਵੀ?
ਹਾਂਜੀ ਹਾਂਜੀ।
ਲੋ ਵੀ ਭੋਪਰ ਤੋਂ ਭਾਈ ਨਹੀਂ, ਕਿਸੇ ਨੇ ਕੰਮ ਕੁਮ ਕਰਾਉਣਾ ਹੁੰਦਾ ਦੱਸ ਦਿਆ ਕਰੋ ਏਸੀਆਂ ਦਾ। ਤਾਂ ਜੋ ਸਾਡੇ ਲਈ ਤਾਂ ਘਰ ਨੈਸ਼ੀ ਬਾਬਾ ਲੈ ਲਿਆ ਸੀ, ਕਦੀ ਮੈਂ ਸੋਚਿਆ ਹੁੰਦਾ ਨਾ ਲੈਣਾ ਹੀ ਨਹੀਂ। ਇੰਨਾ ਨੈਸ਼ੀ ਘਰ ਨਾ, ਇੰਨਾ ਨੈਸ਼ੀ ਘਰ ਆ ਉਹ ਭੈਣ ਚੋਦ। ਸਾਡੇ ਤਾਂ ਇੱਥੇ ਨਾ ਘਰ ਦੇ ਵਿੱਚ ਨੁਕਸਾਨ ਹੀ ਹੋਏ ਜਿੰਨੇ ਵਾਰੀ ਹੋਏ ਆ।
ਤਾਰਾਂ ਲਾਈਆਂ ਹੋਈਆਂ।
ਸੜਿਆ ਕੀ ਹੁਣ ਇਹ ਨਹੀਂ ਪਤਾ ਹੈ।
ਐਂਡ ਉਹ ਹੋਣਾ ਮੈਨੂੰ ਲੱਗਦਾ ਕੰਡੈਸਰ ਦੇ।
ਮੋਟਰ ਬਾਬਾ ਬਹੁਤ ਗਰਮ ਹੋ ਗਈ ਓਏ, ਬਹੁਤ ਜ਼ਿਆਦਾ ਸੜ ਗਈ ਹੋਣੀ ਹੈ ਨਾ।
ਜ਼ਿਆਦਾ ਗਰਮ ਹੈ ਜੀ। ਹੂੰ।
ਹੈਂ
ਹੋ ਸਕਦਾ ਮੋਟਰ ਦਾ ਨਾ ਕੰਮ ਹੋ ਗਿਆ ਹੋਊਗਾ।
ਹੈਂ ਕਿੰਨੇ ਦਾ ਆ?
ਕਿੰਨੇ ਦਾ ਹੋਊਗਾ ਯਾਰ?
ਮੈਂ ਤਾਂ ਹਸਪੀਟਲ ਦੇ ਵਿੱਚ ਪੈਸੇ ਲਾਉਣ ਗਿਆ, ਮੈਂ ਇਹਦਾ ਕੀ ਕਰਾਂ ਯਾਰ ਹੁਣ ਸੱਚੀ ਦੱਸਾਂ ਮੈਂ ਬਹੁਤ ਭੈਣ ਯਾਰ ਮੈਂ ਕੀ ਯਾਰ ਮੇਰੇ ਨਾਲ ਹੋਈ ਜਾਂਦਾ ਸੱਚੀ ਦੱਸਾਂ ਮੈਂ ਯਾਰ ਜਦੋਂ ਆਹ ਘਰ ਚ ਆ ਜਾਵਾਂ ਨਾ ਉਦੋਂ ਮੇਰੇ ਮੇਰੇ ਕਲੇਸ਼ ਪੈਂਦੇ ਰਹਿੰਦੇ ਇੱਥੇ, ਜਾਂ ਮੇਰਾ ਮੋਟਰਸਾਈਕਲ ਖਰਾਬ, ਜਾਂ ਮੇਰੀ ਗੱਡੀ ਖਰਾਬ, ਜਾਂ ਕੁਛ ਆਹ ਕੁਛ ਖਰਾਬ, ਤੇ ਸਰਵਿਸ ਕਰਾਈ ਹੁਣ ਆਹ ਹੋ ਗਿਆ।
ਮੈਂ ਹੂੰ ਹੂੰ
ਮਾਲਕਾ ਮੇਰੇ
ਸਿਆਪੇ ਹੀ ਆ।
ਉਹ ਮੁੰਡਾ ਮੇਰਾ ਅੱਗੇ ਨਹੀਂ ਠੀਕ ਅਜੇ ਯਾਰ, ਕੀ ਮੈਂ ਵਕਤ ਪਾ ਲਿਆ ਇਹਦਾ ਯਾਰ। ਏ ਸੜ ਗਿਆ ਓਏ ਮੈਨੂੰ ਲੱਗਦਾ ਨਾ।
ਉਹ
ਹੂੰ
ਕੰਡੈਕਸਰ ਦੇ ਤਾਂ ਗਰਮ ਆ।
ਡਾਕਟਰ ਨੇ ਧੂੰਆਂ ਮਾਰਿਆ ਓਏ।
ਕੰਡੈਕਸਰ ਸੜ ਗਿਆ ਫਿਰ।
ਹੈਂ ਟੁੱਲੂ ਪੰਪ ਸਹੀ ਹੋਊਗਾ?
ਕੰਡੈਕਸਰ ਸੜ ਗਿਆ। ਹੂੰ ਹੂੰ
ਪਰ ਗਰਮ ਬਹੁਤ ਹੋ ਗਿਆ ਟੁੱਲੂ ਪੰਪ।
ਉਹਦੇ ਕੰਡੈਕਸਰ ਨਾਲ ਹੋ ਗਿਆ ਨਾ, ਤਾਰਾਂ ਨਾਲ ਤਾਰਾਂ ਲੂ ਹੋ ਗਈਆਂ ਹੋਣੀਆਂ।
ਹੂੰ ਬਾਈ ਮੋਟਰ ਵੀ ਸੜ ਗਈ ਹੋਣੀ ਆ, ਇਹ ਵੀ ਲਿਖਾ ਕੇ ਲੈਣਾ ਮੈਂ ਤਾਂ।
ਹੂੰ।
ਤੂੰ ਦੇਖਿਆ ਨਹੀਂ ਧੂੰਆਂ ਨਿਕਲਦਾ?
ਮੈਂ ਤੇ ਆਪਣੇ ਧਿਆਨ ਭਾਂਡੇ ਮਾਂਜਣ ਦਿਆਂ ਸੀ।
ਆਹ ਦੇ।
ਕੰਡੈਕਸਰ ਪੋਲਾ ਪੈ ਗਿਆ।
ਹੂੰ ਫਟ ਗਿਆ ਯਾਰ ਇਹ।
ਹੈਂ? ਬਸ ਫੇਰ ਇਹਦਾ ਹੀ ਕੰਮ ਹੋਇਆ।
ਮੈਂ ਤੇ ਉਹ ਚੱਲਦਾ ਹੋਊਗਾ?
ਕੰਡੈਕਸਰ ਦਾ। ਚੱਲਦਾ ਹੋਣਾ, ਦੇਖ ਲਈ ਇੱਕ ਵਾਰੀ ਚੈੱਕ ਕਰਵਾ ਲਾਂਗੇ ਕੰਡੈਕਸਰ ਪਵਾ ਕੇ। ਚੱਲਦਾ ਹੀ ਆ।
ਮੈਂ ਸੱਚੀ ਬਹੁਤ ਤੰਗ ਆ ਮੈਂ ਚੋ ਹੁਣ ਮੇਰੇ ਇੱਕ ਖਰਚੇ ਪੂਰੇ ਨਹੀਂ ਹੁੰਦੇ, ਦੂਜਾ ਪੈ ਜਾਂਦਾ ਮੈਨੂੰ। ਕਿੰਨੇ ਦਾ ਟੁੱਲੂ ਪੰਪ ਜੇ ਪਾਉਣਾ ਪਿਆ ਵਾ?
ਪੰਦਰਾਂ ਸੌ ਦਾ ਹੋਣਾ।
ਲੈ ਲਓ
ਪੰਦਰਾਂ ਸੌ ਦੋ ਹਜ਼ਾਰ ਦਾ ਹੋਣਾ।
ਬਾਈ ਗਿਆ ਆ। ਹਾਂ ਭਾਈ, ਹਾਂਜੀ, ਭਾਵੇਂ ਟੁੱਲੂ ਪੰਪ ਸੜ ਗਿਆ। ਉਹ ਯਾਰ ਭਾਜੀ ਕੀ ਕਰਾਂ ਯਾਰ, ਮੈਂ ਤਾਂ ਤੰਗ ਹੋਇਆ ਪਿਆ ਨਹੀਂ ਸੱਚੀ ਦੱਸਾਂ।
ਧੂੰਆਂ ਬਹੁਤ ਗਿਆ।
ਮੈਂ ਕਿਹਾ ਮੈਂ ਜਿੱਦਾਂ ਦਾ ਭਰਤਾ ਨਾ ਭਾਜੀ, ਮੇਰੇ ਭਾਂ ਤੋਂ ਨਾ ਖਰਚਾ ਹੁੰਦਾ ਕਦੀ ਕੁਝ ਕਰਾਂ।
ਹੂੰ।
ਲੋ ਵੀ ਭਾਜੀ ਉਹਨਾਂ ਨੇ ਏਸੀ ਕਰਤਾ ਸੈੱਟ। ਏਸੀ ਦੀ ਹੋਣ ਵਾਲੀ ਸਰਵਿਸ, ਗੰਦਾ ਬਹੁਤ ਜ਼ਿਆਦਾ ਹੋਇਆ ਸੀ, ਜਾਮ ਹੋਇਆ ਸੀਗਾ। ਹੁਣ ਅਸੀਂ ਸਫਾਈਆਂ ਕਰਦੇ ਪਏ ਥੱਲੇ, ਹੁਣ ਪੋਚੇ ਲਾਉਂਦੇ ਆ। ਹਾਂ ਵੀ ਸੌਰਵ ਲੱਗਾ ਆ, ਪੋਚੇ ਪੂਚੇ ਲਾ ਲਈ ਹੁਣ ਥੱਲੇ ਵੀ। ਭਾਜੀ ਧੰਨਵਾਦ ਯਾਰ ਬਹੁਤ ਬਹੁਤ।
Okay, thank you.
ਠੀਕ ਆ ਭਾਜੀ। ਲੈ ਵੀ ਠੀਕ ਪਾਣੀ ਦੀ।
ਹਾਂ, ਟੈਂਕੀ ਪੂਰੀ ਫੁੱਲ ਸੀ।
ਟੁੱਲੂ ਪੰਪ ਦਾ ਕੰਡੈਂਸਰ ਸੜ ਗਿਆ
ਹੂੰ, ਕੰਡੈਂਸਰ ਸਾਰਾ ਹੀ ਹੋ ਗਿਆ।
ਜਾਂ ਫੇ ਮੋਟਰ ਦਾ ਕੰਮ ਹੋ ਗਿਆ ਨਾ।
ਨਹੀਂ ਨਹੀਂ, ਮੋਟਰ ਮੋਟਰ ਦਾ ਨਹੀਂ ਹੋਇਆ ਹੁਣ।
ਹੈ ਇਹ ਤਾਂ ਠੰਡਾ ਹੋ ਗਿਆ, ਟੁੱਲੂ ਪੰਪ ਠੰਡਾ ਹੋ ਗਿਆ।
ਦੇਖਦਾ ਮੈਂ, ਆਪਾਂ ਚੱਕ ਕੇ ਦੇਖਣਾ ਪੈਣਾ ਇਹਨੂੰ। ਤੇ ਜਾਨ ਬਹੁਤ ਲੈਂਦਾ ਏ। ਬਰਫ਼ ਹੀ ਬਹੁਤ ਜੰਮੀ ਹੋਈ।
ਕੱਢ ਲੈ। ਬਹੁਤ ਨੁਕਸਾਨ ਹੋਇਆ ਸਾਡਾ, ਢੱਕਣ ਟੁੱਟ ਗਿਆ ਦੇਖੋ।
ਹੂੰ।
ਉਹ ਕਿੰਨੀ ਵਾਰ ਸੌਰਵ, ਇਹਦਾ ਪਾਣੀ ਪਾਣੀ ਹੋ ਜਾਣਾ ਥੱਲੇ ਕਿ ਨਹੀਂ?
ਹੂੰ।
ਹੈਂ ਇਹਦੇ ਥੱਲੇ ਕਿੱਦਾਂ ਰੱਖਦੇ ਆ ਹਨਾ, ਇਹ 'ਚ ਪਾਣੀ ਜਾਈ ਜਾਊ ਨਾ।
ਹੋਰ ਕੀ। ਰੱਖ ਦੇ ਇੱਥੇ। ਹੋਰ ਕੀ, ਬਰਫ਼ ਜੰਮੀ ਪਈ ਆ।
ਟੁੱਟ ਗਿਆ ਢੱਕਣ ਵੀ ਫਰਿੱਜ ਦਾ ਵੀ ਹੈਨਾ।
ਹੂੰ। ਹੋਰ ਕੀ।
ਚੱਲ ਇਹਦਾ ਨਟ ਹੀ ਨਿਕਲਿਆ ਆ।
ਆਹੋ।
ਚੱਲ ਰਹਿਣ ਦੇ, ਬੰਦ ਕਰਦੀ, ਉੱਦਾਂ ਬੰਦ ਕਰਤੀ ਪਿੱਛੋਂ।
ਉਹ ਸਹੀ ਆ।
ਚੱਲ ਪਾਣੀ ਭਰ ਲਈਏ ਹੁਣ ਪੀਣ ਨੂੰ ਹਨਾ।
ਹੂੰ। ਹੋਰ ਕੀ।
ਪਾਣੀ ਪੀ ਲਾ, ਗਰਮੀ ਬਹੁਤ ਜ਼ਿਆਦਾ। ਇੱਥੇ ਕੋਈ ਪੱਖਾ ਜਿਹਾ ਲਵਾ ਦੇ ਇੱਕ।
ਪਾਣੀ ਪੀ ਕੇ ਦੇਖ ਕਿੰਨਾ, ਪਾਣੀ ਪੀ ਕੇ ਦੇਖ ਸਵਾਦ ਕਿੰਨਾ।
ਪਾਣੀ ਬਹੁਤ ਠਰਿਆ।
ਹਾਂਜੀ ਲੋ ਵੀ ਆਪਾਂ ਜਿਹੜੀਆਂ ਸਫਾਈਆਂ ਸਫਾਈਆਂ ਕਰਕੇ ਘਰੋਂ ਨਿਕਲ ਗਏ ਆ। ਸੋ ਘਰ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪਿਆ ਸੀ, ਉੱਪਰੋਂ ਫਿਰ ਏਸੀ ਵੀ ਨਹੀਂ ਚੱਲਦਾ ਸੀ, ਫਿਰ ਏਸੀ ਵਾਲਾ ਮਕੈਨਿਕ ਸੱਦਿਆ, ਫਿਰ ਉੱਤੋਂ ਏਸੀ ਦੀ ਸਰਵਿਸ ਕਰਾਈ ਆ। ਸਰਵਿਸ ਕਰਾ ਕੇ ਚਾਰ ਸੌ ਪੰਜ ਸੌ ਰੁਪਈਆ ਦੇ ਕੇ ਤੋਰਿਆ ਭਾਜੀ ਨੂੰ। ਤੇ ਉਸ ਤੋਂ ਬਾਅਦ ਇਹ ਬਾਅਦ ਚੋਂ ਥੱਲੇ ਟੁੱਲੂ ਪੰਪ ਸੀ, ਉਹ ਚੱਲਦਾ ਚੱਲਦਾ ਉਹਦਾ ਕੰਡੈਂਸਰ ਜਿਹਾ ਪਤਾ ਨਹੀਂ ਧੂੰਆਂ ਮਾਰ ਗਿਆ ਉਹ, ਹੁਣ ਉਹ ਵੀ ਸਹੀ ਕਰਾਉਣਾ ਪੈਣਾ ਆ। ਪਤਾ ਨਹੀਂ ਯਾਰ ਕੀ ਹਿਸਾਬ ਕਿਤਾਬ ਆ, ਜਦੋਂ ਦੇ ਉਹ ਘਰ 'ਚ ਬੜੇ ਆ ਪਤਾ ਨਹੀਂ ਯਾਰ ਖਰਚੇ ਬਹੁਤ ਮੇਰੇ ਪਈ ਜਾਂਦੇ ਮੈਨੂੰ ਯਾਰ। ਤਾਂ ਹੁੰਦਾ ਨਾ ਕਿਸੇ ਵੇਲੇ ਕਿਸੇ ਬੰਦੇ ਨੂੰ ਘਰ ਨਹੀਂ ਸੈੱਟ ਬਹਿੰਦਾ ਨਾ, ਉਹੀ ਚੱਕਰ ਸਾਡੇ ਨਾਲ ਹੋਇਆ।
ਹਾਂ।
ਆਪਾਂ ਬਸ ਸੋਚਦੇ ਪਏ ਆ ਵੀ ਆਪਣਾ ਘਰ ਬਣਾਉਣ ਬਣਾ ਲਈਏ, ਰੱਬ ਕਿਤੇ ਪਾਸੇ ਮੇਰਾ ਟਾਈਮ ਜਿਹਾ ਸੈੱਟ ਕਰਦੇ ਆ ਨਾ ਵੀ ਮੈਂ ਤਾਂ ਘਰ ਬਣਾਉਣਾ ਆ। ਉੱਦਾਂ ਵੀ ਮੈਂ ਸੋਚਿਆ ਹੀ ਆ, ਹੁਣ ਮੈਂ ਜਿੱਦਾਂ ਕਹਿ ਦੇਵਾਂ ਵੀ ਮੈਂ ਉਧਰ ਨੂੰ ਹੋ ਜਾਣਾ ਹੁਣ ਘਰ ਵੱਲ ਨੂੰ ਹਨਾ, ਤੇ ਆਪਾਂ ਚੱਕ ਦਿਆਂਗੇ ਫੱਟੇ, ਹੁਣ ਕੋਈ ਦਿੱਕਤ ਨਹੀਂ ਹੈਗੀ।
ਹੂੰ।
ਬਾਬਾ ਇੱਧਰੋਂ ਮੁੰਡਾ ਸੀ, ਮੁੰਡਾ ਵਿਚਾਰਾ ਠੀਕ ਨਹੀਂ ਸੀ, ਉਹਦੇ ਕਰਕੇ ਸਾਨੂੰ ਮਤਲਬ ਸਾਡੇ ਪੈਸੇ ਵੀ ਬਹੁਤ ਲੱਗ ਗਏ ਹਸਪੀਟਲ 'ਚ। ਤੇ ਚਲੋ ਬਾਬੇ ਦੀ ਇੰਨੀ ਕਿਰਪਾ ਰਹੀ ਆ, ਸਭ ਕੁਝ ਆਪਣੇ ਹੱਥੀਂ ਕਰ ਲਿਆ ਚਲੋ ਹਨਾ, ਕਿਸੇ ਮੂਹਰੇ ਹੱਥ ਨਹੀਂ ਅੱਡਣੇ ਪਏ ਆਪਾਂ ਨੂੰ, ਕਿਸੇ ਰਿਸ਼ਤੇਦਾਰ ਮੂਹਰੇ ਨਹੀਂ ਆਪਾਂ ਹੱਥ ਅੱਡੇ, ਠੀਕ ਹੈ ਨਾ। ਤੇ ਇੱਕ ਇੱਕ ਏਦਾਂ ਆ ਵੀ ਇੱਕ ਟਾਈਮ ਹੁੰਦਾ ਆ, ਚਲੋ ਉਹ ਵੀ ਨਿਕਲ ਗਿਆ ਆਪਣਾ। ਤੇ ਹੁਣ ਗੱਲ ਏਦਾਂ ਆ, ਹੁਣ ਅਸੀਂ ਪਲੈਨਿੰਗ ਕਰਨ ਦੇ ਆ ਬੇਬੀ ਨੂੰ ਘਰੇ ਲਿਆਉਣ ਦੀ, ਗੱਡੀ ਨੂੰ ਫੁੱਲ ਲਵਾਉਣ ਦੀ, ਗੱਡੀ ਨੂੰ ਤਿਆਰ ਕਰਨ ਦੀ, ਘਰ ਨੂੰ ਤਿਆਰ ਕਰਨ ਦੀ, ਕਮਰੇ ਨੂੰ ਡੈਕੋਰੇਟ ਕਰਨ ਦੀ, ਤੇ ਸਾਰਾ ਕੁਝ ਜੋ ਵੀ ਮਤਲਬ ਪਲਾਨ ਦੇ ਮੁਤਾਬਕ ਅਸੀਂ ਸੋਚਿਆ ਆ ਉਹ ਸੋਚ ਕੇ ਮਤਲਬ ਕਰਾਂਗੇ। ਇਹ ਨਹੀਂ ਕਿ ਮੁੰਡਾ ਸਿੱਧੇ ਲਿਆ ਕੇ ਅੰਦਰ ਬਿਠਾ ਦਿਆਂਗੇ, ਨਾ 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 ਨਾ, ਵਧੀਆ ਤਰੀਕੇ ਨਾਲ ਸਾਰਾ ਕੁਝ ਜੋ ਵੀ ਮਤਲਬ ਚਾਅ ਕਰਾਂਗੇ ਯਾਰ ਹਨਾ। ਜੇ ਕੁੜੀ ਹੁੰਦੀ ਚਾਅ ਮੈਂ ਉਹਦਾ ਵੀ ਉਨਾ ਹੀ ਕਰਨਾ ਸੀ, ਤੇ ਮੁੰਡਾ ਆ ਮੁੰਡੇ ਦਾ ਚਾਅ ਵੀ ਉਨਾ ਹੀ ਕਰਨਾ ਸੀ। ਕੁੜੀ ਦਾ ਸ਼ਾਇਦ ਮੈਂ ਦਸ ਵੀਹ ਪਰਸੈਂਟ ਪੰਜਾਹ ਪਰਸੈਂਟ ਵੱਧ ਹੀ ਕਰਦਾ ਹਨਾ। ਤੇ ਇਦਾਂ ਆ ਵੀ ਆਪਾਂ ਨੂੰ ਕੁੜੀਆਂ ਨਾਲ ਆਪਾਂ ਨੂੰ ਬਹੁਤ ਜ਼ਿਆਦਾ ਹੈ ਨਾ ਮੋਹ ਹੁੰਦਾ ਮੈਨੂੰ ਹਨਾ। ਤੇ ਅੱਧੀ ਮੇਰੀਆਂ ਆਪਣੀਆਂ ਆਪਣੀ ਮੇਰੀ ਭੈਣ ਦੀ ਦੋਨੇ ਕੁੜੀਆਂ ਸਹਿਜ ਤੇ ਜਸਲੀਨ, ਆਪਾਂ ਨੂੰ ਉਹਨਾਂ ਨਾਲ ਬਹੁਤ ਹਨਾ। ਬਾਕੀ ਭੈਣਾਂ ਨੂੰ ਪਤਾ ਹੀ ਆ ਜਿਹੜੀਆਂ ਮੇਰੇ ਨਾਲ ਗੱਲ ਕਰਦੀਆਂ ਹਨਾ। ਹੁਣ ਇੱਕ ਦੀਦੀ ਹੁਣੀ ਆ ਇੱਥੇ ਆਪਣੇ ਨੇੜੇ ਜੰਡੂ ਸਿੰਘੇ ਉਹਨਾਂ ਦੇ, ਉਹਨਾਂ ਨੂੰ ਪਤਾ ਆਪਾਂ ਉਹਨਾਂ ਨਾਲ ਕਿੰਨਾ ਹਨਾ ਦੀਦੀ ਉਹਨਾਂ ਦਾ ਆਪਣੇ ਨਾਲ। ਤੇ ਮੰਮਾ ਹੁਣੀ ਆਈ ਸੀ ਸਵੇਰੇ ਰੋਟੀ ਰੋਟੀ ਦੇ ਕੇ ਅੱਗੇ ਘਰੇ ਆ ਗਏ ਹਨਾ, ਦੀਦੀ ਨੇ ਸਪੈਸ਼ਲ ਭੇਜੇ ਆ ਹਸਪੀਟਲ 'ਚ। ਤੇ ਸੋ ਬਾਕੀ ਨਾਕਾ ਲੱਗਾ ਸੀਗਾ ਅੱਗੇ ਤੇ ਅਸੀਂ ਵੀਡੀਓ ਬਣਾਉਂਦੇ ਸੀ, ਮੈਂ ਕਿਹਾ ਐਵੇਂ ਰੋਕ ਨਾ ਲਵੇ। ਬਾਕੀ ਬੈਲਟ ਵੀ ਨਹੀਂ ਲਾਈ ਸੀ ਹਨਾ, ਗੱਡੀ ਦੇ ਕਾਗਜ਼ ਉੱਦਾਂ ਪੂਰੇ ਆ। ਐਵੇਂ ਤੁਹਾਨੂੰ ਪਤਾ ਨਿੱਕੀ ਜਿਹੀ ਗੱਲ ਤੋਂ ਅਗਲੇ ਫੜ ਲੈਂਦੇ ਪੁਆਇੰਟ ਹਨਾ। ਚਲੋ ਬਾਕੀ ਬਾਬੇ ਦੀ ਮਿਹਰ ਹੀ ਆ, ਕੋਈ ਗੱਲ ਨਹੀਂ, ਜੇ ਰੋਕ ਵੀ ਲੈਂਦੇ ਤਾਂ ਆਪਾਂ ਕਰ ਲੈਣੀ ਸੀ ਤਰੀਕੇ ਜਿਹੇ ਨਾਲ ਗੱਲ ਹਨਾ, ਤੇ ਜੋ ਅਗਲੇ ਨਾਲ ਬਣਦਾ ਸਰਦਾ ਚਲੋ ਹੋ ਜਾਂਦਾ ਨਾ, ਕੋਈ ਦਿੱਕਤ ਨਹੀਂ।
ਹੂੰ ਹੋਰ ਕੀ।
ਤੇ ਬਾਕੀ ਇੱਦਾਂ ਵੀ ਹੋਸਪਿਟਲਾਂ ਦੇ ਵਿੱਚ ਰਹਿਣਾ ਬਹੁਤ ਔਖਾ ਆ, ਪੈਸਾ ਬਹੁਤ ਲੱਗਦਾ ਆ।
ਹੁਣ ਤੇ ਇੱਕ ਦਿਨ ਕੱਢਣਾ ਔਖਾ ਹੋ ਜਾਂਦਾ ਸਾਨੂੰ। ਤੇਰਾਂ ਚੌਦਾਂ ਦਿਨ ਹਸਪੀਟਲ ਦੇ ਵਿੱਚ ਆਲਰੇਡੀ ਹੋ ਗਏ ਆ, ਹਨਾ। ਚਲੋ ਹੁਣ ਬੇਬੀ ਨੂੰ ਨੋਰਮਲ ਆ, ਬੇਬੀ ਸਾਡਾ, ਚਲੋ ਬਾਬਾ ਜੀ ਦੀ ਮਿਹਰ ਆ, ਨੋਰਮਲ ਹੋ ਗਿਆ। ਹੁਣ ਚਲੋ ਥੋੜੇ ਕੁ ਦਿਨ ਤੱਕ ਚਲੋ ਸਾਨੂੰ ਛੁੱਟੀ ਦੇ ਦੇਣਗੇ ਉਹ। ਅਸੀਂ ਘਰ ਦੀ ਸਫਾਈ ਕਰਿਆ ਆ, ਇੱਕ ਦੋ ਦਿਨ ਬਾਅਦ ਆਪਾਂ ਫੇਰ ਘਰੇ ਜਾਣਾ ਆ। ਅਸੀਂ ਫੇਰ ਦੁਬਾਰਾ ਉੱਥੇ ਜਾ ਕੇ ਅਸੀਂ ਫੇਰ ਸਫਾਈ ਕਰਨੀ ਆ। ਇੱਕ ਵਾਰੀ ਫੇਰ ਦੁਬਾਰਾ ਪੋਚੇ ਲਾਵਾਂਗੇ, ਇੱਕ ਵਾਰੀ ਫੇਰ ਦੁਬਾਰਾ ਗੱਦੇ ਝਾੜਾਂਗੇ, ਇੱਕ ਵਾਰੀ ਫੇਰ ਦੁਬਾਰਾ ਸਾਰੇ ਵਾਸ਼ਰੂਮ ਵਾਸ਼ ਕਰਾਂਗੇ, ਫੇਰ ਦੁਬਾਰਾ ਡੈਟੋਲ ਦੇ ਵਿੱਚ ਪੋਚਾ ਪੂਚਾ ਲਾ ਕੇ ਸਾਰਾ ਜੋ ਵੀ ਕਮਰਾ ਵਧੀਆ ਤਰੀਕੇ ਨਾਲ ਫੇਰ ਅਸੀਂ ਦੁਬਾਰਾ ਸਾਫ਼ ਕਰਕੇ ਫੇਰ ਅਸੀਂ ਰੈਡੀ ਕਰਨਾ ਆ ਕਮਰੇ ਨੂੰ। ਫਿਰ ਅਸੀਂ ਸ਼ੋਪਿੰਗ ਕਰਾਂਗੇ ਘਰ ਜਾਣ ਤੋਂ ਇੱਕ ਦੋ ਦਿਨ ਪਹਿਲਾਂ, ਮੈਂ ਤਾਂ ਸੌਰਵ ਅਸੀਂ ਸ਼ੋਪਿੰਗ ਕਰਕੇ ਫਿਰ ਕਮਰਾ ਤਿਆਰ ਕਰਾਂਗੇ। ਇੱਕ ਛੋਟਾ ਜਿਹਾ ਬੇਬੀ ਲਈ ਕੇਕ ਕਰਾਂਗੇ, ਰੈਡੀ ਕਰਾਵਾਂਗੇ ਬਹੁਤ ਵਧੀਆ ਤਰੀਕੇ ਨਾਲ। ਸੋ ਫੇਰ ਆਪਾਂ ਮਤਲਬ ਜਿੰਨਾ ਜਿੰਨਾ ਕੁ ਮੈਂ ਸੋਚਿਆ ਸ਼ਾਇਦ ਮੈਂ ਕਰ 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 ਲਵਾਂ, ਹਨਾ। ਜਿੰਨੇ ਕੁ ਮੈਂ ਸੋਚਿਆ ਆ ਸ਼ਾਇਦ ਮੈਂ ਕਰ ਲਵਾਂ, ਹਨਾ। ਬਾਕੀ ਕਰੂੰਗਾ ਜੋ ਜਿੰਨੀ ਕੁ ਮੇਰੀ ਕੰਪੈਸਿਟੀ ਹੋਈ ਜਾਂ ਜਿੰਨੀ ਕੁ ਮੇਰੀ ਜੇਬ ਚੱਲਦੀ ਹੋਈ ਵਜਨ, ਮੈਂ ਉਨਾ ਕੁ ਵਧੀਆ ਕਰੂੰਗਾ, ਹਨਾ। ਕੋਈ ਦਿੱਕਤ ਨਹੀਂ ਹੈਗੀ, ਹਨਾ। ਤੇ ਬਾਕੀ ਚਲੋ ਹੁਣ ਆਪਾਂ ਨੂੰ ਵੀ ਬੜੀ ਖੁਸ਼ੀ ਆ ਯਾਰ, ਸਾਨੂੰ ਛੁੱਟੀ ਮਿਲ ਗਈ ਆ ਵੀ ਮੇਰਾ ਬੇਬੀ ਬਿਲਕੁਲ ਠੀਕ ਹੋ ਗਿਆ, ਹਨਾ। ਤੇ ਇਸ ਤੋਂ ਉੱਤੇ ਕੀ ਆ? ਕੁਛ ਨਹੀਂ ਯਾਰ, ਬੱਚਿਆਂ ਤੋਂ ਉੱਪਰ ਕੁਛ ਨਹੀਂ ਹੁੰਦਾ, ਹਨਾ। ਜਦੋਂ ਦਾ ਚਲੋ ਫੈਮਿਲੀ ਆ, ਜਦੋਂ ਦਾ ਮੇਰਾ ਮੁੰਡਾ ਹੋਇਆ ਹੈ ਨਾ, ਸੱਚੀ ਦੱਸਾਂ ਮੈਂ ਤੁਹਾਨੂੰ ਸਾਰਿਆਂ ਨੂੰ ਵੀ ਮੈਂ ਹਨਾ ਬਹੁਤ ਜ਼ਿਆਦਾ ਮਤਲਬ ਸਹੀ ਹੋ ਗਿਆ। ਅੱਗੇ ਮੇਰਾ ਮੇਰੀ ਆਦਤ ਇਹ ਹੁੰਦੀ ਸੀ, ਮੈਂ ਕੰਮ ਬਹੁਤ ਘੱਟ ਕਰਦਾ ਸੀ ਘਰ ਦੇ, ਹਨਾ। ਹੁਣ ਮੈਨੂੰ ਸਾਰੀ ਹੁਣ ਆਦਤ ਪੈ ਗਈ ਕੰਮ ਦੇ ਕੰਮ ਕਰਨ ਦੀ। ਫਿਰ ਉਸ ਤੋਂ ਬਾਅਦ ਮੇਰਾ ਗੁੱਸਾ, ਮੈਂ ਗੁੱਸਾ ਬਹੁਤ ਮਤਲਬ ਜਲਦੀ ਹਾਈਪਰ ਹੁੰਦਾ ਸੀ, ਉਹ ਮੇਰਾ ਪਤਾ ਨਹੀਂ ਰੱਬ ਵੱਲੋਂ ਹੀ, ਹਨਾ। ਕਹਿੰਦੇ ਹੁੰਦੇ ਜਦੋਂ ਕੋਈ ਘਰ 'ਚ ਕੋਈ ਜੀ ਆ ਜਾਵੇ ਵਧੀਆ, ਹਨਾ, ਉਹ ਬੰਦਾ ਕਹਿ ਦਈਏ ਵੀ ਮੁੰਡਾ ਮੇਰਾ ਮਤਲਬ ਕਰਮਾਂ ਭਾਗਾਂ ਨਾਲ ਹੀ ਮਿਲਿਆ ਸਾਨੂੰ। ਮਤਲਬ ਜਿੱਦਣ ਦਾ ਉਹ ਹੋਇਆ ਹੈ ਨਾ, ਉਸ ਦਿਨ ਦਾ ਮਤਲਬ ਮੈਂ ਬਹੁਤ ਠੰਡਾ ਹੋ ਗਿਆ। ਮੈਂ ਵਾਧੂ ਕਿਸੇ ਨਾਲ ਬੋਲਦਾ ਨਹੀਂ ਹੁਣ, ਮੈਂ ਬਹੁਤ ਸਹੀ ਆ, ਸ਼ਾਂਤ ਰਹਿੰਦਾ, ਹਨਾ। ਮੈਨੂੰ ਕੋਈ ਫਰਕ ਨਹੀਂ ਪੈਂਦਾ, ਕੋਈ ਮੈਨੂੰ ਮਾੜਾ ਬੋਲੀ ਜਾਵੇ, ਕੋਈ ਮੈਨੂੰ ਗਾਲਾਂ ਕੱਢੀ ਚੱਲੇ, ਹਨਾ। ਹਾਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਮੇਰਾ ਸੁਭਾਅ ਹੀ ਹੋਰ ਜਿਹਾ ਹੋ ਗਿਆ। ਤੇ ਹੁਣ ਮੈਨੂੰ ਹੁੰਦਾ ਵੀ ਮੈਂ ਆਪਦਾ ਘਰ ਪਾਵਾਂ, ਬਸ ਮੈਂ ਹੁਣ ਘਰ ਆਲੂ ਹੋ ਜਾਣਾ ਆ। ਤੇ ਬਸ ਤੁਸੀਂ ਹੁਣ ਬਲੌਗ ਜ਼ਰੂਰ ਦੇਖਿਆ ਕਰਨੇ, ਸਾਰੇ ਬਲੌਗ ਵਾਚ ਕਰਨੇ ਆ। ਮੈਂ ਦੇਖਿਓ ਦੋ ਚਾਰ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਛੁੱਟੀ ਮਿਲ ਜਾਣੀ ਆ, ਫਿਰ ਆਪਾਂ ਘਰ ਕਮਰਾ ਤਿਆਰ ਕਰਨਾ ਆ, ਫਿਰ ਸਾਰਾ ਜੋ ਵੀ ਸਿਸਟਮ ਸਾਰਾ ਮੈਂ ਤੁਹਾਨੂੰ ਦਿਖਾਈ ਜਾਣਾ। ਦੇਖਿਓ ਆਪਾਂ ਕਿੰਨਾ ਵਧੀਆ ਫੰਕਸ਼ਨ ਕਰਦੇ ਛੋਟਾ ਜਿਹਾ ਘਰ ਦੇ ਵਿੱਚ, ਠੀਕ ਹੈ ਨਾ। ਤੇ ਬਾਕੀ ਉਧਰ ਸਾਹਿਬ ਸਾਹਿਬ ਜੀ ਤੇ ਕੈਮਰਾ ਮਾਰੋ। ਸਾਹਿਬ ਜੀ ਸਤਿ ਸ਼੍ਰੀ ਅਕਾਲ। ਦੇਖਿਆ ਨਾ ਦੇਖਿਆ ਉਹਦੀ ਮਰਜ਼ੀ, ਅਗਲੇ ਨੇ ਆਪਾਂ ਸਤਿ ਸ਼੍ਰੀ ਅਕਾਲ ਬੁਲਾਤੀ ਆ। ਸੋ ਬਾਕੀ ਯਾਰ ਚਲੋ ਫੰਕਸ਼ਨ ਵੀ ਜ਼ਰੂਰੀ ਆ। ਤੇ ਹੁਣ ਆਪਾਂ ਹਸਪੀਟਲ ਦੇ ਲਾਗੇ ਆ ਗਏ ਆ, ਪਿੰਮਸ ਹਸਪੀਟਲ। ਕਾਫੀ ਭੈਣਾਂ ਨੇ ਮੈਨੂੰ ਕਿਹਾ ਸੀ ਵੀ ਅਸੀਂ ਹਸਪੀਟਲ ਆਉਣਾ ਆ। ਸੌਰੀ ਮੇਰੀ ਭੈਣਾਂ ਦਾ ਜਿਨ੍ਹਾਂ ਤੋਂ ਮੇਰੇ ਤੋਂ ਨਹੀਂ ਰਿਪਲਾਈ ਦੇ ਹੋਇਆ, ਬਾਕੀ ਯਾਰ ਜਿਨ੍ਹਾਂ ਤੋਂ ਹੋਇਆ ਮੈਂ ਉਹਨਾਂ ਨੂੰ ਕਰ ਦਿੱਤਾ ਨਾ। ਇਹ ਨਾ ਸੋਚਿਓ ਵੀ ਵੱਡੇ ਬੰਦਿਆਂ ਨੂੰ ਰਿਪਲਾਈ ਦਿੰਦਾ, ਛੋਟਿਆਂ ਨੂੰ ਦਿੰਦਾ ਨਹੀਂ ਹੈਗਾ। ਸਾਰੇ ਮੇਰੇ ਤੋਂ ਆਉਂਦੇ ਹੀ ਮੈਨੂੰ ਸਭ ਮਿਲ ਕੇ ਗਏ ਆ, ਸਭ ਨੂੰ ਪਤਾ ਹੈ, ਜਿਹੜੇ ਜਿਹੜੇ ਮੇਰੇ ਤੋਂ ਹੋ ਕੇ ਗਏ ਸਭ ਨੂੰ ਪਤਾ ਹੈ ਨਾ। ਤੇ ਕੋਈ ਇਦਾਂ ਨਾ ਸੋਚਿਓ ਐਵੇਂ ਗਲਤ ਫੈਮਿਲੀ ਨਾ ਰੱਖਿਓ ਦਿਲ ਦੇ ਵਿੱਚ ਵੀ ਵਿਕਰਮ ਸ਼ਾਇਦ ਜਿਹੜੇ ਬਾਹਰ ਹੈ ਉਹਨਾਂ ਨਾਲ ਗੱਲਾਂ ਕਰਦਾ ਨਾ, ਕੁਝ ਵੀ ਇਦਾਂ ਤਾਂ ਨਹੀਂ ਹੈਗਾ। ਤੇ ਮੇਰੀ ਹਾਂਜੀ ਹਾਂਜੀ ਮੰਮੀ ਜੀ ਬੋਲੋ। ਮੈਂ ਮੰਮੀ ਆ ਗਿਆ ਹਸਪੀਟਲ ਦੇ ਬਾਹਰ, ਤੁਸੀਂ ਕਿੱਥੇ ਹੋ? ਥੱਲੇ ਤੂੰ ਚੱਲੇ ਆ ਨਾ? ਰੁਕ ਜਾਓ ਤਾਂ ਫੇ।
ਥੱਲੇ ਆ ਗਏ, ਆ ਗਿਆ ਮੈਂ ਵੀ ਬਾਹਰ। ਹਾਂ, ਕੋਈ ਨਾ, ਲੈ ਲੈਂਦੇ ਆ ਪੱਤਾ। ਹਾਂ, ਤੰਗ ਬਹੁਤ ਕੀਤਾ ਮੰਮੀ ਇਹਨੇ ਅੱਜ ਮੈਨੂੰ, ਐਵੇਂ ਫੋਨ ਤੇ ਫੋਨ, ਫੋਨ ਤੇ ਫੋਨ ਬਹੁਤ ਚਾੜੇ ਮੈਨੂੰ। ਪਤਾ ਕਿੰਨਾ ਗੰਦ ਸੀ ਘਰ ਦੇ ਵਿੱਚ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਬਲੌਗ ਵੇਖਿਓ ਤੁਸੀਂ ਬਣਾਇਆ ਆ। ਹੋਰ ਉੱਤੋਂ ਏਸੀ ਖਰਾਬ ਹੋ ਗਿਆ ਸੀ, ਉੱਤੋਂ ਫਿਰ ਟੁੱਲੂ ਪੰਪ ਭਰਾਵਾ ਸੜ ਗਿਆ। ਹੁਣ ਮੈਨੂੰ ਹੋਰ ਟੈਨਸ਼ਨਾਂ ਪੈ ਗਈਆਂ ਯਾਰ, ਧੂੰਆਂ ਮਾਰ ਗਿਆ ਸਾਰੇ ਟੁੱਲੂ ਪੰਪ, ਪਤਾ ਨਹੀਂ ਕਿੱਦਾਂ ਕੀ ਹੋਇਆ ਕੀ ਨਹੀਂ, ਪਤਾ ਹੀ ਨਹੀਂ ਏਸੀ ਨੂੰ ਵੀ ਕੀ ਹੋ ਗਿਆ। ਉਹ ਵੀ ਸਹੀ ਕਰਾਇਆ ਮੈਂ, ਕਰਾਇਆ ਸਹੀ, ਫਿਰ ਮੈਂ ਟੁੱਲੂ ਪੰਪ ਰਹਿ ਗਿਆ ਆ। ਪਤਾ ਨਹੀਂ ਜਦੋਂ ਕੋ ਮੰਮੀ ਘਰ 'ਚ ਜਾਂਦਾ ਨਾ ਉੱਥੇ ਮੈਂ, ਉੱਥੇ ਆਹੀ ਕੁਝ ਹੁੰਦਾ ਆ। ਆਹੋ, ਹੁਣ ਜਾਣਾ ਕਿੱਥੇ ਆ ਹੁਣ, ਫੇਰ ਇਹ ਵੀ ਤਾਂ ਗੱਲ ਆ ਨਾ, ਇਹ ਵੀ ਗੱਲ ਸੋਚਣ ਵਾਲੀ ਆ ਨਾ। ਜਾਂ ਫੇਰ ਏਦਾਂ ਕਰਦੇ ਆ, ਮੇਰਾ ਇਰਾਦਾ ਮਾਤਾ ਪਤਾ ਕੀ ਆ, ਮੇਰਾ ਇਰਾਦਾ ਇਹ ਆ ਮੁੰਡੇ ਨੂੰ ਜਿੱਦਣ ਲੈ ਕੇ ਜਾਣਾ ਉਦਣ ਪਾਠ ਰਖਾ ਲਈਏ ਘਰੇ। ਸਮਾਨ ਨਹੀਂ, ਮੁੰਡਾ ਮਾਤਾ ਕਿੱਥੇ ਰਵਾਂਗੇ ਕਮਰੇ 'ਚ ਲੈ ਕੇ, ਇਹ ਵੀ ਗੱਲ ਆ ਨਾ। ਨਹੀਂ, ਮੈਂ ਏਦਾਂ ਹੀ ਕਰਦਾ, ਮੇਰਾ ਇਰਾਦਾ ਮੈਂ ਪਾਠ ਰਖਾ ਕੇ ਮੁੰਡਾ ਅੰਦਰ ਲੈ, ਪਾਠ ਪਾਠ ਰਖਾ ਲਈ ਛੋਟਾ ਜਿਹਾ। ਆਹੋ, ਰਖਾ ਕੇ ਲੈ ਜਾ ਕੇ ਹਨਾ, ਪਾਠ ਰੱਖਣ ਅੱਧਾ ਹੋ ਜਾਂਦਾ। ਚਲੋ ਬਾਬਾ ਬਾਬਾ ਜੀ ਦਾ ਚਲੋ ਘਰੇ ਪੈਰ ਪੈ ਜੂ ਹਨਾ, ਸੋਹਣਾ ਹੋ ਜਾਂਦਾ। ਹੂੰ ਹੋਰ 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 ਆਪਣੇ ਘਰ ਦੇ ਚਾਰ ਬੰਦੇ ਸੱਦ ਲੈਣੇ ਆ, ਜਿਨ੍ਹਾਂ ਨੇ ਆਪਾਂ ਨੂੰ ਜਿਨ੍ਹਾਂ ਨੇ ਆਪਾਂ ਨੂੰ ਚੰਗੀ ਤਰ੍ਹਾਂ ਫੋਨ ਕੀਤੇ ਉਹਨਾਂ ਨੂੰ ਸੱਦਣਾ ਮੈਂ, ਹੋਰ ਕਿਤੇ ਸਾਰੇ ਥੋੜ੍ਹਾ ਸੱਦਣਾ। ਹੋਰ ਹੋਰ ਸੱਦ ਕੇ ਤੇ ਆਪਾਂ ਹੋਰ ਹੋਰ ਤੇ ਸੁਖ ਸੁਖਮਨੀ ਸਾਹਿਬ ਦਾ ਪਾਠ ਕਰ ਲਾਂਗੇ, ਜਿੱਦਾਂ ਵੀ ਹੋਈ ਆ ਨਾ, ਦੇਖਦੇ ਆ ਜੇ ਹੋਇਆ ਹੋ ਸਕਿਆ ਤੇ ਕਰ ਲਾਂਗੇ ਫਿਰ, ਬਾਬਾ ਮਿਹਰ ਕਰੇ। ਆਹੋ, ਇੰਨੇ ਕੁ ਲੈਂਦੇ ਹੁੰਦੇ ਬਾਬਾ ਜੀ, ਚਾਹ ਚੂਹ ਰੱਖ ਲਿਆਂਗੇ ਚਲੋ। ਹੋਰ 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 ਚਲੋ ਦੀ, ਚਲੋ ਠੀਕ ਆ। ਮੈਂ ਆ ਗਿਆ, ਗੱਡੀ ਲਾਤੀ ਮੈਂ। ਹਾਂ ਚਲੋ, ਮੈਂ ਮਿਲਦਾ ਤੁਹਾਨੂੰ, ਆ ਗਿਆ। ਬਾਜ ਤਾਂ।
ਜਦੋਂ ਚਾਚਾ ਬਿਮਾਰ ਹੋਇਆ ਸੀ।
ਹਾਂਜੀ ਦੋਸਤੋ, ਲੋ ਵੀ ਆਪਾਂ ਆ ਗਏ ਹਾਂ ਫੇਰ ਦੁਬਾਰਾ ਪ੍ਰਿੰਸ ਹਸਪੀਟਲ। ਤੇ ਚੱਲ ਗਈ ਤੇ ਚੱਲਦੇ ਆ ਤਾਂ ਪੂਰੇ ਨੂੰ ਚੱਲਦੇ ਆ। ਏਦਾਂ ਨਾ ਵੀ ਆਹ ਆਪਣੇ ਭਰਾ ਪ੍ਰਿੰਸ ਹਸਪੀਟਲ ਵਧੀਆ ਕੰਮ ਕਰਦੇ ਭਰਾ ਆਪਣੇ। ਹੋਰ ਭਾਜੀ ਕਿੱਦਾਂ, ਠੀਕ ਹੋ? ਟਾਈਮ ਚਾਹ ਲੈ ਕੇ ਚੱਲੇ ਪਏ ਆ, ਆਪਣੇ ਲੈ ਕੇ ਚੱਲੇ ਆ। ਪੀਂਦੇ ਜਾਓ ਭਾਜੀ ਯਾਰ, ਗਰਮ ਆ, ਹੋ ਜਾਣੀ ਠੰਡੀ ਜਦੋਂ ਪੀਣ ਲੱਗ ਪਏ ਭਾਜੀ।
ਰਾਤ ਨੂੰ ਨਹੀਂ, ਦੁਪਹਿਰੇ।
ਕਦੇ ਕਦੇ ਰਾਤ ਨੂੰ ਕਰਦਾ ਰਹਿੰਦਾ। ਅੱਛਾ, ਓਹੋ ਭਾਈ, ਪਰਚਾ ਕਰਾ ਦਈਏ।
ਮਾਮਾ ਕਰੀਮ ਲਿਆਂਦੀ ਨਹੀਂ ਵੀ ਆਦੀ, ਮੈਂ ਆਪਣਾ ਫਾਊਂਡੇਸ਼ਨ ਵਗੈਰਾ ਲਿਆਂਦਾ ਨਾਲ। ਤੈਨੂੰ ਪਤਾ ਆਪਣਾ ਆਪ ਨੂੰ,
ਸਾਰਾ ਕੰਮ ਨਾਲ ਹੀ ਆ।
ਤੈਨੂੰ ਪਤਾ ਕਰੀਮਾਂ ਕਰੂਮਾਂ ਮੈਂ ਜੇਬੀ ਚ ਰੱਖ। ਭੈਣਾਂ ਮਿਲਦੀਆਂ, ਭਰਾ ਮਿਲਦੇ ਆ, ਆਂਟੀਆਂ ਮਿਲਦੀਆਂ ਆ, ਇੱਧਰ ਬੀਬੀ ਜਾ ਦੇਖੋ, ਇਹਦਾ ਸਾਰੇ ਮਿਲਦੇ ਆਪਾਂ ਨੂੰ। ਹਾਂ ਬੀਬੀ,
ਆਹ ਹੀ ਕਰਾਉਂਦਾ।
ਕੋਈ ਨਾ, ਠੀਕ ਹੈ,
ਇਹ ਕੋਈ ਗੱਲ ਨਹੀਂ,
ਚੱਲਦਾ ਇੰਨਾ ਕੁ ਫੇਰ ਕੀ ਹੋਇਆ,
ਇੰਨਾ ਕੁ ਸ਼ੁਗਲ ਮੇਲਾ ਚਾਹੀਦਾ ਵੀ ਆ।
ਚੱਲਦਾ ਪਿਆਰ ਨਾਲ ਇੰਨਾ ਕੁ ਚੱਲਦਾ। ਮੈਂ ਕਿਹਾ ਇਹ ਕਰ
ਹੋਰ ਕੀ ਹੈ, ਲਸ਼ਕਾਰਾ ਮਾਰਦੇ ਆ।
ਦੇਖ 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 ਕਾਤੀਆ ਦੇਖ ਰਾਮ ਸਾਹਿਬ। ਚੱਲ ਬੰਦ ਕਰ ਲਾ ਹੁਣ ਮੈਂ।